ਖਾਸ ਦਾਲ ਹੈਗੀ ਹੈ, ਉਹ ਭੂਰੇ ਦੀ ਸਪੈਸ਼ਲ ਦਾਲ, ਉਹ ਬੜੀ ਜ਼ਬਰਦਸਤ ਹੈ।
ਹਾਂਜੀ। ਹਾਂਜੀ। ਸਰ, ਅਸੀਂ ਕਾਫੀ ਦੇਰ ਲਾ ਕੇ ਨਾ ਦਾਲ ਉਹ ਹਾਰੇ ਟਾਈਪ ਤੇ ਬਣਾਉਣੇ, ਇਦਾਂ ਹੀ ਬਣਾਉਣੇ ਆ, ਜਿਵੇਂ ਮੰਨ ਲਓ ਆਮ ਪੁਰਾਣੀ ਆਪਣੇ ਹਾਰੇ ਤੇ ਬਣਦੀ ਸੀਗੀ ਜੀ।
17 ਕਿਲੋਮੀਟਰ ਬੈਠਦਾ ਮੇਰੇ ਖਿਆਲ, 16 ਕੁ ਕਿਲੋਮੀਟਰ।
ਹਾਂਜੀ ਹਾਂਜੀ ਸਰ, ਹਾਂਜੀ।
ਬਿਲਕੁਲ, ਲੋਕੇਸ਼ਨ ਰੋਪੜ ਤੋਂ 16 ਕੁ ਕਿਲੋਮੀਟਰ। ਬਾਈ ਜੀ, ਇੱਕ ਵਾਰੀ ਲੋਕੇਸ਼ਨ ਦੱਸ ਦਿਓ ਆਪਣੀ ਢਾਬੇ ਦੀ ਜੀ।
ਵੀਰ ਜੀ, ਰੋਪੜ ਤੋਂ 12 ਕਿਲੋਮੀਟਰ ਅੱਗੇ ਹੈ, ਮਨਾਲੀ ਰੋਡ ਤੇ ਹੈ ਜੀ। ਅਨੰਦ
ਵੀ ਬੜੀ ਵਾਰ ਆਪਾਂ ਇੱਥੇ ਬ੍ਰੇਕ ਮਾਰਦੇ, ਇੱਧਰੋਂ ਚੰਡੀਗੜ੍ਹ ਜਾਣਾ ਤਾਂ ਵੀ ਇੱਥੋਂ ਬ੍ਰੇਕ ਮਾਰਨੀ ਹੈ, ਇੱਥੇ ਖਾਣਾ ਪੀਣਾ। ਹੁਣ ਆਪਾਂ ਡੇਰਾਬੱਸੀ ਤੋਂ ਭੁੱਖ ਜਦ ਕਿ ਲੱਗੀ ਤੇ ਬੜੇ ਟਾਈਮ ਦੀ, ਪਰ ਫਿਰ ਵੀ ਸੋਚਿਆ ਜਿਹੜਾ ਸਵਾਦ ਹੈ ਨਾ ਇੱਥੋਂ ਦਾ, ਸਵਾਦ ਇੱਥੇ ਹੀ ਹੈ। ਇਹਨਾਂ ਨੇ ਵਧੀਆ ਸਾਰੀ ਲੋਕੇਸ਼ਨ ਵਧੀਆ ਹੈ, ਪਾਰਕਿੰਗ ਬਹੁਤ ਵਧੀਆ ਇਹਨਾਂ ਦੀ। ਸਭ ਤੋਂ ਬੈਸਟ ਹੈ ਜਿਹੜਾ ਖਾਣ ਦਾ ਬਹੁਤ ਵਧੀਆ ਭਾਜੀ। ਰੋਟੀ ਵੀ ਤੁਸੀਂ ਦੇਖੋਗੇ ਵਧੀਆ ਆਟੇ ਦੀ ਰੋਟੀ ਹੈ।
5 ਸਟਾਰ ਰੇਟਿੰਗ ਹੈ। ਫਸਟ ਟਾਈਮ ਆਇਆ ਵੈਸੇ ਅਸੀਂ ਅੱਜ ਇੱਧਰ ਨੂੰ ਨਾ, ਕਿਉਂਕਿ ਇਹਨਾਂ ਦਾ ਢਾਬਾ ਸੀ ਚੁੰਨੀ ਰੋਡ ਤੇ ਵੀ ਪਹਿਲਾਂ ਦੇਖਿਆ, ਟਰਾਈ ਕੀਤਾ ਸੀ।
ਜੀ।
ਸੋ ਫਿਰ ਇੱਕ ਪੰਜਾਬੀ BHURE DA DHABA ਤਾਂ ਪਹਿਲਾਂ ਹੀ ਫੇਮਸ ਆ, ਸੋ ਮੈਂ ਸੋਚਿਆ ਵੀ ਚਲੋ ਅੱਜ ਇੱਥੇ ਵੀ ਟਰਾਈ ਕਰਦੇ ਆਪਾਂ ਪਰੌਂਠੇ। ਹਾਲਾਂਕਿ ਅਸੀਂ ਅੱਗੇ ਰੁਕਣਾ ਸੀ, ਬਟ ਇਹ ਫਿਰ BHURE DE DHABE ਦੇ ਨਾਮ ਕਰਕੇ ਹੀ ਅਸੀਂ ਇੱਥੇ ਰੁਕ ਗਏ ਅੱਜ।
ਵੀ ਪੰਜਾਬੀਆਂ ਦੀ ਜ਼ੋਰ ਦੀ ਕਹਿ ਦਿਓ ਇੱਕ ਵਾਰੀ।
ਬੱਲੇ ਬੱਲੇ। ਬੱਲੇ ਬੱਲੇ।
ਹਾਂ।
ਬਹੁਤ ਵੈਸੇ ਤਾਂ ਖਾਣਾ ਬਹੁਤ ਸਾਰੇ ਸਪੈਸ਼ਲ ਹੈ, ਬਹੁਤ ਵਧੀਆ ਅਤੇ ਕੋਈ ਮਸਾਲੇ ਵਗੈਰਾ ਦਾ ਟੇਸਟ ਨਹੀਂ ਆਉਂਦਾ ਅਤੇ ਖਾ ਕੇ ਐਵੇਂ ਨਹੀਂ ਲੱਗਦਾ ਵੀ ਆਪਾਂ ਨੇ ਕੁਛ ਅਲੱਗ ਖਾ ਲਿਆ ਜਾਂ ਗਲਤ ਖਾ ਲਿਆ।
ਜੀ।
ਪਰ ਜਿਹੜੀ ਚਾਹ ਹੈ, ਚਾਹ ਜ਼ਬਰਦਸਤ ਹੈ।
ਚਾਹ 5 ਸਟਾਰ ਰੇਟਿੰਗ ਹੈ,
ਮੈਂ ਤਾਂ 5 ਸਟਾਰ ਤਾਂ ਕੁਛ ਵੀ ਨਹੀਂ।
ਕੁਝ ਵੀ ਨਹੀਂ ਹੈ।
ਹਾਂ, ਮੈਂ ਤਾਂ ਕਹਿੰਦੀ ਹਾਂ, ਮੈਂ ਤਾਂ 7 ਦਿੰਦੀ ਹਾਂ।
ਚਾਹ ਦੀ ਬੜੀ ਸਿਫਤ ਹੋ ਰਹੀ। ਭਾਜੀ, ਕੀ ਕਹਿੰਦੇ ਚਾਹ ਬਾਰੇ ਜੀ?
ਬਹੁਤ ਸਵਾਦ ਚਾਹ ਹੈ ਭਾਜੀ।
ਖਾਣਾ ਖਾ ਲਿਆ?
ਨਹੀਂ, ਚਾਹ ਹੀ ਪੀਤੀ ਹੈ ਜੀ।
ਚਾਹ ਪੀਤੀ ਹੈ।
ਹਾਂਜੀ ਹਾਂਜੀ।
ਇੱਥੇ ਦੀ ਭੂਰਾ ਸਪੈਸ਼ਲ ਦਾਲ ਬੜੀ ਮਸ਼ਹੂਰ ਹੈ ਜੀ।
ਜ਼ਰੂਰ ਖਾਵਾਂਗੇ ਜੀ, ਜ਼ਰੂਰ ਟਰਾਈ ਕਰਾਂਗੇ ਜੀ।
ਹਾਂ, ਮੈਂ ਖਾਧੀ ਹੋਈ ਪਰਸਨਲੀ, ਤਾਂ ਕਹਿਣਾ ਜੀ।
ਹਾਂਜੀ ਹਾਂਜੀ।
ਸਰ ਜੀ ਕੋਲੇ ਬਹੁਤ ਟਰੈਕਟਰ ਖੜੇ ਆ ਜੀ, ਘਰ ਵੀ ਬਹੁਤ ਖੜੇ ਆ 4x4 ਸਾਰੇ ਕਿਸਮਾਂ ਦੇ ਜੀ, ਪਰ ਦੋ ਤਿੰਨ ਸਰ ਇੱਥੇ ਲਿਆ ਕੇ ਲਾਤੇ ਜੀ ਸ਼ੌਂਕ ਨਾਲ।
ਹੂੰ ਹੂੰ
ਲੋਕ ਸਰ ਬੜੇ ਸ਼ੌਂਕ ਨਾਲ ਫੋਟੋ ਖਿਚਾਉਂਦੇ ਆ।
ਹੂੰ
ਕਈਆਂ ਲੋਕਾਂ ਨੂੰ ਪਤਾ ਨਹੀਂ ਸਰ ਵੀ ਟਰੈਕਟਰ ਕਿੱਦਾਂ ਦਾ ਹੁੰਦਾ, ਜਿਹੜੀਆਂ ਬਾਹਰੋਂ ਫੈਮਲੀਆਂ ਆਉਂਦੀਆਂ ਜੀ, ਤੇ ਉਹ ਲੋਕ ਬੜੇ ਪੀਂਘਾਂ ਬੜੀਆਂ ਝੂਟਦੇ ਆ ਸਰ ਜੀਪ ਤੇ ਟਰੈਕਟਰ ਤੇ, ਲੋਕ ਬਹੁਤ ਸ਼ੌਂਕ ਨਾਲ ਫੋਟੋ ਲਗਵਾਉਂਦੇ ਆ ਸਰ।
ਹੂੰ ਹੂੰ ਜੇ ਤੇ ਬੈਠ ਕੇ ਜੇਕਰ ਤੁਸੀਂ ਆਪਣੀ ਕੋਈ ਪੁਰਾਣੀ ਯਾਦ ਤਾਜ਼ਾ ਕਰਨਾ ਚਾਹੁੰਦੇ ਹੋ, ਉਹ ਬਚਪਨ ਦੇ ਦਿਨ ਯਾਦ ਕਰਨਾ ਚਾਹੁੰਦੇ ਹੋ ਤੇ ਬੇਬੇ ਤੇ ਮਾਤਾ ਜੀ ਦੇ ਮੰਜੇ ਜਿਹੜੇ ਹੈ ਹੁੰਦੇ ਸੀਗੇ ਪੁਰਾਣੇ ਬਜ਼ੁਰਗਾਂ ਦੇ, ਉਹਨਾਂ ਨੂੰ ਯਾਦ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਆ ਕੇ ਇਹ ਟੱਚ, ਇਹ ਫੀਲ ਵੀ ਲੈ ਸਕਦੇ ਹੋ। BHURE DE DHABE ਦੀ ਐਡ ਨਹੀਂ ਕਰ ਰਹੇ ਜੀ, ਸੱਚਾਈ ਦੱਸ ਰਹੇ ਹਾਂ। ਵਲੌਗ ਬਹੁਤ ਵਧੀਆ
ਚੈੱਕ ਕਰਕੇ ਦੱਸਣਾ ਹੈਗਾ ਜੀ ਵੀ ਕਿਵੇਂ ਲੱਗਿਆ ਸਰ ਕਰਕੇ ਵੀ।
ਜੀ। ਇਹ ਸਪੈਸ਼ਲ ਦਾਲ ਹੈ ਜੀ ਤੁਹਾਡੀ ਹੈ ਜੀ, ਇਹ ਬੜੀ ਜ਼ਬਰਦਸਤ ਹੈ ਜੀ। ਕਹਿੰਦੇ ਚਮਤਕਾਰ ਨੂੰ ਹੀ ਨਮਸਕਾਰ ਹੈ ਜੀ। ਬੱਲੇ ਬੱਲੇ ਕਰਾਤੀ ਬਾਈ ਜੀ ਨੇ। ਆ ਹੈ BHURE DA DHABA, Sarsa Nangal ਦੇ ਵਿੱਚ ਭਰਤਗੜ੍ਹ ਰੋਡ ਤੇ ਹੈਗਾ ਜੀ BHURE DA DHABA। ਬੜਾ ਜ਼ਬਰਦਸਤ ਢਾਬਾ ਸਾਡੇ ਇਲਾਕੇ ਦੇ ਵਿੱਚ ਪਹੁੰਚ ਚੁੱਕਿਆ ਜੀ ਔਰ ਇੱਕ ਇੱਕ ਚੀਜ਼ ਜਿਹੜੀ ਹੈ ਇਸ ਢਾਬੇ ਦੀ ਜਿਹੜੀ ਵੇਖਣ ਵਾਲੀ ਹੈ। ਔਰ ਇਸ ਦੀ ਸਭ ਤੋਂ ਵਧੀਆ ਨਿਸ਼ਾਨੀ ਹੈ ਕਿ ਬਾਹਰਲੇ ਪਾਸੇ ਹੀ ਆਹ ਦੇਖੋ ਆਰਮੀ ਵਾਲਾ ਟਰੱਕ ਖੜਾ ਹੈ, ਜੀਪ ਖੜੀ ਹੈ, ਟਰੈਕਟਰ ਖੜਾ ਹੈ। ਬਾਈ ਜੀ ਨੂੰ ਦੇਸੀ ਚੀਜ਼ਾਂ ਦਾ, ਦੇਸੀ ਟਰਾਂਸਪੋਰਟ ਦਾ ਸ਼ੌਂਕ ਹੈ ਔਰ ਸਾਡੇ ਨਾਲ ਇਸ ਦੇ ਓਨਰ ਸਰਦਾਰ ਭਰਪੂਰ ਸਿੰਘ ਜੀ ਖੜੇ ਹੈ। ਗੱਲਾਂ ਬਾਤਾਂ ਵੀ ਹੋਣਗੀਆਂ, ਵੀਡੀਓ ਸਕਿਪ ਨਾ ਕਰਿਓ, ਅਖੀਰ ਤੱਕ ਦੇਖਿਓ ਬਈ। ਇਹਨਾਂ ਦੀ ਖਾਸੀਅਤ ਜਿਹੜੀ ਪੂਰੇ ਪੰਜਾਬ ਦੇ ਵਿੱਚ ਧੁੰਮ ਹੈ BHURE DE DHABE ਦੀ। ਔਰ ਸਭ ਤੋਂ ਵਧੀਆ ਗੱਲ ਹੈ ਕਿ ਸਾਡੇ ਇਲਾਕੇ ਦੇ ਵਿੱਚ ਪਹੁੰਚ ਚੁੱਕਿਆ BHURE DA DHABA।
ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਬੱਲੇ ਬੱਲੇ ਕਰਾਈ ਹੋਈ ਜੀ ਤੁਹਾਡਾ BHURE DA DHABA ਜੀ, ਬਹੁਤ ਜ਼ਬਰਦਸਤ ਕੰਮ ਕੀਤਾ ਜੀ ਤੁਸੀਂ।
ਨਾ ਬਾਈ। ਹਾਂਜੀ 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 ਸਰ।
ਇਹ 1993 ਚ ਸਟਾਰਟ ਕੀਤਾ ਜੀ ਤੁਸੀਂ?
ਹਾਂਜੀ ਹਾਂਜੀ, 1993 ਦਾ, ਹਾਂਜੀ।
1993 ਤੋਂ ਚੱਲਦਾ ਆ ਰਿਹਾ ਜੀ।
ਹਾਂਜੀ ਹਾਂਜੀ ਹਾਂਜੀ
ਬੜਾ ਮਾਸ਼ਾਅੱਲਾ ਬੜਾ ਤੁਹਾਡਾ ਤਜਰਬਾ ਹੈ ਜੀ। ਔਰ ਖਾਸ ਤੌਰ ਤੇ ਜਿਹੜੀ ਤੁਹਾਡੀ ਹੈ, ਮੈਂ ਜਿਸ ਚੀਜ਼ ਦਾ ਕਾਇਲ ਹੈ ਜੀ, ਉਹ ਹੈ ਤੁਹਾਡਾ ਆਟਾ। ਜਿਹੜਾ ਤੁਸੀਂ ਆਟਾ ਯੂਜ਼ ਕਰਦੇ ਨਾ ਚਪਾਤੀ ਦੇ ਵਿੱਚ, ਰੋਟੀ ਦੇ ਵਿੱਚ, ਉਹ ਜਿਹੜਾ ਹੈ ਕਿਆ ਕਹਿਣੇ ਜੀ, ਉਹ ਪ੍ਰਸ਼ਾਦੇ ਜਿਹੜੇ ਇੱਕ ਤਰ੍ਹਾਂ ਦੇ ਦੇਸੀ ਟੱਚ ਦਿੰਦੇ ਆ।
ਹਾਂਜੀ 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 ਹਾਂਜੀ।
ਕਿਆ ਕਹਿੰਦੇ ਤੁਸੀਂ ਆਟੇ ਬਾਰੇ, ਕਿਆ ਕਹਿੰਦੇ ਜੀ?
ਆਟਾ ਵੀਰ ਜੀ ਨਾ ਮੈਨੂੰ ਇਹ ਵੀ ਆਮ ਨਾ ਮੈਦਾ ਮਿਕਸ ਕਰਦੇ ਆ ਜਿਹਨੂੰ ਲੋਕ, ਤੁਸੀਂ ਜਿੱਥੇ ਵੀ ਜਾਓਗੇ, ਮੈਨੂੰ ਕਿਸੇ ਬਾਰੇ ਕਹਿਣਾ ਨਹੀਂ ਚਾਹੀਦਾ ਜੀ, ਠੀਕ ਹੈ ਨਾ।
ਹੂੰ ਜੀ।
ਸਾਨੂੰ ਇਹ ਸ਼ੌਂਕ ਸੀਗਾ ਜੀ ਵੀ ਆਪਾਂ ਪਿਓਰ ਕਣਕ ਦਾ ਆਟਾ ਦੇਈਏ ਜੀ, ਤੇ ਵੇਰਕਾ ਦਾ ਦੁੱਧ ਵਰਤਦੇ ਹਾਂ ਅਸੀਂ, ਵੇਰਕਾ ਦਾ ਪਨੀਰ, ਵੇਰਕਾ ਦਾ ਮੱਖਣ ਜੀ।
ਹੂੰ
ਵੀ ਉਹ ਕੋਈ ਪੈਸਾ ਤਾਂ ਵੀ ਜੀ ਹੋਰ ਵੀ ਕਈ ਥਾਵਾਂ ਤੋਂ ਕਮਾ ਲਾਂਗੇ, ਪਰ ਇਹ ਵੀ ਜੀ ਇਹ ਵੀ ਜਿਹੜਾ ਬੰਦਾ ਖਾ ਕੇ ਜਾਵੇ ਉਹਨੂੰ ਐਂ ਲੱਗੇ ਯਾਰ ਵੀ ਮੈਂ ਇੱਥੇ ਪੈਸੇ ਦਿੱਤੇ ਆ, ਮੈਂ ਕੁਛ ਖਾਧਾ, ਉਹਨੂੰ ਵਧੀਆ ਵਾਸ਼ਰੂਮ ਕਲੀਨ ਆ ਸਰ ਸਾਡੇ ਸਾਰਾ, ਅਸੀਂ ਬਹੁਤ ਧਿਆਨ ਰੱਖਦੇ ਹਾਂ ਸਾਫ਼ ਸਫਾਈ ਦਾ, ਤੇ ਖਾਸ ਕਰਕੇ ਆਟੇ ਦਾ, ਦੁੱਧ ਦਾ, ਚਾਹ ਪੱਤੀ ਦਾ ਵੀ ਉਹ ਗਲਾਸਾਂ 'ਚ ਤੁਹਾਨੂੰ ਕੁਆਂਟੀਟੀ ਵੀ ਪੂਰੀ ਮਿਲੂਗੀ ਸਰ।
ਹੂੰ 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 ਜੀ।
ਇਹ ਨਹੀਂ ਵੀ ਮਤਲਬ ਉੱਦਾਂ ਹੀ ਉਹਨਾਂ ਨੇ ਲਿਆਤੀ ਕਰਕੇ ਵੇਖ ਕੇ ਜੀ।
ਹੂੰ
ਅਸੀਂ ਸਟਾਫ ਨੂੰ ਬੜਾ ਕਹਿੰਦੇ ਹਾਂ ਵੀ ਜਿਹੜਾ ਤੁਹਾਤੋਂ ਗਾਹਕ ਤੁਹਾਨੂੰ ਆਰਡਰ ਕਰਦਾ ਉਹਦੇ ਹਿਸਾਬ ਨਾਲ ਚੀਜ਼ ਅਗਲੇ ਨੂੰ ਦਿਓ ਕਰਕੇ। ਜੇ ਉਹਨੇ ਕਹਿਤਾ ਵੀ ਮਿੱਠਾ ਘੱਟ ਤੇ ਪੱਤੀ ਤੇਜ਼, ਉਹ ਆਉਣ ਦਿਓ, ਜੋ ਵੀ ਕਹਿੰਦਾ ਹੈਗਾ।
ਹੂੰ
ਇਹ ਨਹੀਂ ਵੀ ਸਿਰਫ ਅੰਦਰ ਕਹਿਤਾ ਜਾ ਕੇ ਵੀ ਯਾਰ ਚਾਹ ਬਣਾ ਦਿਓ 2 ਕੱਪ ਬਸ, ਜੋ ਕਹਿੰਦਾ।
ਅੰਦਰ ਜਾ ਕੇ ਕਹਿ ਤਾ ਚਾਹ ਬਣਾ ਦਿਓ, ਉਹ ਗੱਲ ਨਹੀਂ ਹੈ, ਕਸਟਮਾਈਜ਼ ਹੋ ਜਾਊਗਾ ਤੁਹਾਡਾ ਆਰਡਰ।
ਨਾ ਨਹੀਂ ਸਰ, ਹਾਂ ਸਰ, ਜੇ ਉਹਨੇ ਕਿਸੇ ਨੇ ਕਹਿਤਾ ਮੈਂ ਪੱਤੀ ਤੇਜ਼ ਪੀਣੀ, ਕਿਸੇ ਨੇ ਕਹਿਤਾ ਮੈਂ ਮਿੱਠਾ ਤੇਜ਼ ਪੀਣਾ ਸਰ, ਉਵੇਂ ਮਿਲੂ ਕਰਕੇ।
ਲਓ ਜੀ, BHURE DA DHABA, ਜੇਕਰ ਤੁਸੀਂ ਇੱਥੇ ਨਹੀਂ ਆਏ ਤਾਂ ਜ਼ਰੂਰ ਪਹੁੰਚਿਓ। ਸਟਰੋਂਗਲੀ ਰਿਕਮੈਂਡ ਕਰਦਾ ਕਿਉਂਕਿ ਮੈਂ ਇੱਥੇ ਕਈ ਵਾਰੀ ਆਪਣੀ ਗੱਡੀ ਰੋਕੀ ਹੈ, ਖਾਣਾ ਖਾਧਾ, ਅੱਜ ਵੀ ਖਾਣਾ ਖਾਣ ਆਏ ਅਸੀਂ ਔਰ ਨਾਲ ਹੀ ਭਾਜੀ ਕੁਦਰਤੀ ਇਸ ਦੇ ਓਨਰ ਮਿਲ ਗਏ ਤਾਂ ਸੋਚਿਆ ਕਿ ਵੀਡੀਓ ਬਣਾ ਲਈਏ ਔਰ ਤੁਹਾਡੇ ਤੱਕ ਪਹੁੰਚਾ ਦਈਏ। ਰੋਪੜ ਜ਼ਿਲ੍ਹੇ ਦੇ ਜਿੰਨੇ ਵੀ ਲੋਕ ਹੈ ਸਾਡੇ ਵੀਡੀਓ ਦੇਖਦੇ ਹੈ, ਮੇਰੀ ਬਿਲਕੁਲ ਪਰਸਨਲ ਰਿਕਮੈਂਡੇਸ਼ਨ ਹੈ ਕਿ BHURE DA DHABA ਬੜਾ ਜ਼ਬਰਦਸਤ ਕੰਮ ਹੈਗਾ। ਔਰ ਦੇਖੋ ਕੁਆਲਿਟੀ ਦੀ ਗੱਲ ਜਿੱਥੇ ਹੁੰਦੀ ਹੈ, ਨਾਲ ਕੁਆਂਟੀਟੀ, ਦੋਨੋਂ ਚੀਜ਼ਾਂ ਮੈਚ ਕਰਦੀਆਂ। ਕਈ ਵਾਰੀ ਹੁੰਦਾ ਕਿ ਕੁਆਂਟੀਟੀ ਉਹ ਛੋਟੀਆਂ ਛੋਟੀਆਂ ਜਿਹੀਆਂ ਚੀਜ਼ਾਂ ਮਿਲਦੀਆਂ ਜੀ, ਤਾਂ ਕੁਆਂਟੀਟੀ ਵੀ ਤੁਹਾਡੀ ਪੂਰੀ ਹੈ।
ਹਾਂਜੀ, ਨਹੀਂ ਨਹੀਂ ਸਰ, ਹਾਂਜੀ ਹਾਂਜੀ, ਕੁਆਂਟੀਟੀ ਪੂਰੀ ਹੈ ਸਰ। ਤੁਸੀਂ ਖਾ ਕੇ ਚੈੱਕ ਕਰੋਗੇ ਜਾਂ ਜਿਵੇਂ ਹੋਰ ਵੀ ਕਿਸੇ ਕਸਟਮਰ ਤੋਂ ਤੁਸੀਂ ਰਿਵਿਊ ਲਓਗੇ, ਤੁਹਾਨੂੰ ਦੱਸਣਗੇ ਖੁਦ ਕਰਕੇ, ਸਾਡੇ ਕਹਿਣ ਨਾਲ ਨਿਕਲਦਾ ਸਰ ਕਰਕੇ।
ਬਿਲਕੁਲ ਜੀ, ਬਿਲਕੁਲ ਜੀ। ਤੁਸੀਂ ਵੀ ਆਇਓ ਜੀ, ਦਿਖਾਉਂਦੇ ਹਾਂ ਤੁਹਾਨੂੰ, ਬਣੇ ਰਹੋ ਅਖੀਰ ਤੱਕ ਵੀਡੀਓ ਦੇ ਔਰ ਦਿਖਾਉਂਦੇ ਤੁਹਾਨੂੰ ਢਾਬਾ, ਦਿਖਾਉਂਦੇ ਅੰਦਰ ਤੋਂ ਤੇ ਨਾਲੇ ਲੋਕਾਂ ਦੇ ਲੈਂਦੇ ਰਿਵਿਊ। ਬਾਈ ਜੀ ਚੱਲਦੇ ਹਾਂ ਜੀ ਆਪਾਂ ਜੀ ਅੰਦਰ। ਭਾਜੀ ਇਹ ਜਿਹੜਾ ਢਾਬਾ ਤੁਸੀਂ ਸਟਾਰਟ ਕੀਤਾ ਹੈ, ਇਹ ਤੁਹਾਡਾ ਮਨ ਦੇ ਵਿੱਚ ਕਿੱਦਾਂ ਖਿਆਲ ਆਇਆ ਵੀ ਇਹ ਚੀਜ਼ ਸਟਾਰਟ ਕਰਨੀ ਹੈ?
ਹਾਂਜੀ
ਆਪਾਂ ਇੱਧਰਲੇ ਪਾਸੇ ਚੱਲਦੇ ਹਾਂ ਜੀ। ਹਾਂਜੀ ਜੀ।
ਹਾਂਜੀ ਸਰ, ਮੈਨੂੰ ਸ਼ੌਂਕ ਸੀਗਾ ਜੀ ਵੀ ਵਧੀਆ ਢਾਬਾ ਖੋਲੀਏ ਕਿਤੇ ਬਾਹਰ ਔਨ ਰੋਡ ਦੇ ਉੱਤੇ ਸਰ ਕਰਕੇ।
ਹੂੰ
ਫਿਰ ਸਰ ਉਹ ਮਤਲਬ ਅਸੀਂ ਉਹਦੇ ਹਿਸਾਬ ਨਾਲ ਬਿਲਡਿੰਗ ਰੈਡੀ ਕਰਤੀ। ਫਿਰ ਸਰ ਸਟਾਫ ਵੀ ਅਸੀਂ ਵਧੀਆ ਸਾਰਾ ਹੈਗਾ ਸਾਡੇ ਕੋਲੇ ਸਰ, ਵੀ ਵਧੀਆ ਚੀਜ਼ਾਂ ਮਿਲਣ ਸਰ ਕਸਟਮਰਾਂ ਨੂੰ ਕਰਕੇ।
ਹੂੰ ਲਓ ਜੀ, ਅੱਜ ਬਾਈ ਚਾਂਸ ਤੁਸੀਂ ਸਾਨੂੰ ਟੱਕਰ ਗਏ ਜੀ ਤੇ ਅੱਜ ਅਸੀਂ ਸੋਚਿਆ ਕਿ ਵੀਡੀਓ ਤੁਹਾਡਾ ਇੱਥੇ ਹੀ ਤਿਆਰ ਕਰ ਦਈਏ, ਤਾਂ ਅਸੀਂ ਇੱਥੇ ਪਹੁੰਚ ਗਏ ਜੀ।
ਹਾਂਜੀ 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 ਹਾਂਜੀ
ਆਹ ਦੇਖੋ ਜੀ, ਪੂਰਾ ਇੰਟੀਰੀਅਰ ਹੈ ਅੰਦਰ ਜਿਹੜਾ ਹੈ ਇਹ ਢਾਬਾ ਹੈ। ਢਾਬਾ ਨਹੀਂ ਕਹਿ ਸਕਦੇ, ਸੁਪਰ ਡੂਪਰ ਹਿੱਟ ਢਾਬਾ ਜੀ, ਬਿਲਕੁਲ ਸੁਪਰ ਡੂਪਰ ਹਿੱਟ ਢਾਬਾ ਹੈ ਔਰ ਬਿਲਕੁਲ 5 ਸਟਾਰ ਤਰੀਕੇ ਦੇ ਨਾਲ ਇਹਨਾਂ ਨੇ ਪੂਰਾ ਇੰਟੀਰੀਅਰ ਇਸ ਦਾ ਬਣਾਇਆ ਹੋਇਆ। ਫੁੱਲੀ ਏਸੀ ਹੈ ਜੀ, ਬਿਲਕੁਲ ਜੀ, ਫੁੱਲੀ ਏਸੀ ਢਾਬਾ ਹੈ ਔਰ ਇੱਥੇ ਰੂਮਸ ਵੀ ਹੈ ਅਵੇਲੇਬਲ, ਉਹ ਵੀ ਤੁਹਾਨੂੰ ਦਿਖਾਵਾਂਗੇ। ਭਾਜੀ ਚੱਲਦੇ ਆਪਾਂ ਅੱਗੇ ਜੀ। ਆਹ ਦੇਖੋ ਜੀ ਸਾਰਾ ਢਾਬਾ ਔਰ ਪੂਰਾ ਇਸ ਰੋਡ ਤੇ ਉੱਤੇ ਜਿਹੜਾ ਹੈ, ਇਹਨੂੰ ਕੁੱਲੂ ਮਨਾਲੀ ਰੋਡ ਕਹਿੰਦੇ ਆ, ਤਾਂ ਪੂਰਾ ਤਾਂਤਾ ਇੱਥੇ ਲੱਗਿਆ ਰਹਿੰਦਾ ਹੈ। ਗ੍ਰਾਹਕਾਂ ਦੀ ਕੋਈ ਕਮੀ ਨਹੀਂ, ਤੁਹਾਡਾ ਕੰਮ ਜਿਹੜਾ ਹੈ ਉਹ ਬੋਲਦਾ ਹੈ।
ਠੀਕ ਹੈ ਸਰ, thank you. ਨਹੀਂ ਠੀਕ ਹੈ ਸਰ, ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਸਰ, ਅਸੀਂ ਥੋੜ੍ਹਾ ਖਾਣੇ 'ਚ ਪਿਓਰਟੀ ਦਿੰਦੇ ਹਾਂ, ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਦੇ ਹਾਂ ਜੀ ਅਸੀਂ।
ਜੀ।
ਸਾਡਾ ਸਾਰਾ ਸਟਾਫ ਵੀ ਬਹੁਤ ਵਧੀਆ ਹੈਗਾ ਜੀ। ਵੀ ਤੁਸੀਂ ਕਿਤੇ ਸਾਡੀ ਗੈਰਹਾਜ਼ਰੀ 'ਚ ਵੀ ਆਓਗੇ, ਤੁਹਾਨੂੰ ਕੋਈ ਐਂ ਫੀਲ ਨਹੀਂ ਹੋਊਗਾ ਜੀ ਵੀ ਕਿੱਥੇ ਜਾ ਕੇ ਆਏ ਹਾਂ ਅਸੀਂ ਕਰਕੇ ਵੀ।
ਬਈ ਇੱਕ ਕੰਮ ਕਰਿਓ ਜੀ, ਤੁਹਾਡੇ ਏਰੀਏ ਦੇ ਵਿੱਚ, ਤੁਹਾਡੇ ਇਲਾਕੇ ਦੇ ਵਿੱਚ ਜੇਕਰ ਇਸ ਤਰ੍ਹਾਂ ਦੇ ਬਾਈ ਜੀ ਕੋਈ ਕੰਮ ਦਿਲੋਂ ਕਰਦੇ ਆ ਤਾਂ ਤੁਸੀਂ ਕਮੈਂਟ ਕਰਕੇ ਉਹਨਾਂ ਦਾ ਨਾਮ ਵੀ ਲਿਖ ਸਕਦੇ ਆ। ਪੰਜਾਬੀ ਵਿਰਸੇ ਤੇ ਕੰਮ ਕਰਦੇ ਆ, ਜਿੱਥੇ ਪੰਜਾਬੀਅਤ ਜਿਹੜੀ ਪ੍ਰਫੁੱਲਤ ਹੋ ਰਹੀ ਹੈ, ਪੰਜਾਬੀ ਵੀਰ ਜਿਹੜੇ ਡਟ ਕੇ ਕੰਮ ਕਰ ਰਹੇ ਹੈ ਔਰ ਪੂਰਾ ਸ਼ੌਕ ਨਾਲ, ਜ਼ੋਰ ਨਾਲ, ਜਜ਼ਬੇ ਨਾਲ ਕੰਮ ਕਰ ਰਹੇ ਹੈ, ਉਹਨਾਂ ਨੂੰ ਅਸੀਂ ਕਵਰ ਕਰਦੇ ਹਾਂ। ਤੁਹਾਨੂੰ ਪਤਾ ਕਿ ਸਾਡੀ ਵਲੌਗਿੰਗ ਜਿਹੜੀ ਹੈ ਪੰਜਾਬੀਅਤ ਨਾਲ ਸੰਬੰਧਿਤ ਹੈ ਤੇ ਬਾਈ ਜੀ ਨੇ ਪੂਰਾ ਕੰਮ ਜਿਹੜਾ ਹੈ ਪੰਜਾਬੀਅਤ ਨੂੰ ਪ੍ਰਫੁੱਲਤ ਕਰਨ ਲਈ ਕੀਤਾ ਹੋਇਆ ਹੈ। ਇਸੇ ਕਰਕੇ ਕਹਿ ਰਹੇ ਹੈ ਕਿ ਤੁਹਾਡੇ ਏਰੀਏ ਦੇ ਵਿੱਚ ਜੇਕਰ ਕੋਈ ਪ੍ਰਸਿੱਧ ਢਾਬਾ, ਇਸ ਤਰ੍ਹਾਂ ਦਾ ਕੋਈ ਵਿਅਕਤੀ ਕੰਮ ਕਰ ਰਿਹਾ ਤਾਂ ਸਾਨੂੰ ਜ਼ਰੂਰ ਕਰਿਓ ਕਮੈਂਟ ਤੇ ਅਸੀਂ ਉੱਥੇ ਵੀ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਅਸੀਂ ਪੰਜਾਬੀ ਵਿਰਸੇ ਤੇ ਕੰਮ ਕਰ ਰਹੇ ਹਾਂ ਔਰ ਜਿਹੜਾ ਤੁਸੀਂ ਕਣਕ ਦਾ ਆਟਾ ਯੂਜ਼ ਕਰਦੇ ਆ ਜਿਸ ਤਰੀਕੇ ਦਾ ਦੇਸੀ, ਮੈਂ ਪਰਸਨਲੀ ਖਾ ਕੇ ਗਿਆ, ਉਸ ਚੀਜ਼ ਦਾ ਮੈਂ ਕਾਇਲ ਹੈ।
ਵਧੀਆ ਗੱਲ ਹੈ ਜੀ। Thank you.
ਆਮ ਤੌਰ ਤੇ ਦੇਖਿਆ ਕਿ ਉਹ ਮੈਦਾ ਯੂਜ਼ ਕਰਦੇ ਆ, ਲੇਕਿਨ ਆਹ ਜਿਹੜਾ ਦੇਸੀ ਜਿਹੜਾ ਫੁਲਕਾ ਤੁਹਾਡਾ ਹੁੰਦਾ, ਦੇਸੀ ਚਪਾਤੀ, ਦੇਸੀ ਰੋਟੀ, ਦੇਸੀ ਪ੍ਰਸ਼ਾਦਾ ਜਿਹੜਾ ਹੁੰਦਾ, ਉਹ ਕਿਆ ਕਹਿਣੇ ਜੀ, ਆਹ ਤਾਂ ਖਾਸੀਅਤ ਹੈ ਤੁਹਾਡੀ ਜੀ।
ਹਾਂਜੀ ਸਰ, ਪਿਓਰ ਕਣਕ ਦਾ ਆਟਾ ਹੀ ਲੈ ਕੇ ਆਉਂਦੇ ਹਾਂ ਸਰ ਅਸੀਂ।
ਉਹ ਪੰਜਾਬੀ 'ਚ ਪਤਾ ਕੀ ਕਹਿੰਦੇ ਜੀ, ਕਿਹੜੀ ਚੱਕੀ ਦਾ ਆਟਾ ਖਾਣਾ ਹੈ?
ਹਾਂਜੀ।
ਤੇ ਤੁਸੀਂ ਕਿਹੜੀ ਚੱਕੀ ਦਾ ਆਟਾ ਲਿਆਉਂਦੇ ਜੀ ਇਹ?
ਬਡਾਲੀਏ ਸਰ, ਇੱਕ ਚੱਕੀ ਵਾਲਾ ਸਾਡਾ ਜਾਣਕਾਰ ਹੈ ਜੀ।
ਜੀ।
ਹਾਂਜੀ, ਉਹਨੂੰ ਕਿਹਾ ਵੀ ਸਪੈਸ਼ਲ ਪੂਰੇ ਪਿਓਰ ਵਧੀਆ ਕਣਕ ਦਾ ਸਾਫ਼ ਸੁਥਰਾ ਕਰਕੇ ਦੇ ਆਟਾ, ਉਹ ਤੋਂ ਲੈ ਕੇ ਆਉਂਦੇ ਹਾਂ ਸਰ।
ਬਡਾਲੀ ਜਿਹੜਾ ਕਰਾਲੀ ਦੇ ਕੋਲ ਹੈ?
ਹਾਂਜੀ। ਨਹੀਂ ਸਰ,
ਲਓ ਜੀ, ਉਹਨਾਂ ਦਾ ਨਾਮ ਵੀ ਮਸ਼ਹੂਰ ਕਰ ਦਿੰਦੇ ਆ ਜੀ।
ਹਾਂਜੀ ਸਰ।
ਗਾਹਕ ਉਹਨਾਂ ਕੋਲ ਵੀ ਪਹੁੰਚਣਗੇ ਜੀ।
ਜਾਣਗੇ ਸਰ, ਜਾਣਗੇ।
ਆਟੇ ਦੀ ਪ੍ਰੋਬਲਮ ਹੈ, ਸਭ ਤੋਂ ਵੱਡੀ ਪ੍ਰੋਬਲਮ ਹੈ ਜੀ।
ਆਟਾ ਸਰ ਬਹੁਤ ਵਧੀਆ ਯੂਜ਼ ਕਰਦੇ ਹੋ ਤੁਸੀਂ, ਚੈੱਕ ਕਰਕੇ ਦੇਖੋ ਸਰ।
ਜੀ, ਆਟਾ ਵੀ ਬਹੁਤ ਵਧੀਆ ਸ਼ਾਨਦਾਰ ਬਾਈ ਜੀ ਆਪਣੇ ਤਰੀਕੇ ਨਾਲ, ਆਪਣੀ ਜਿਹੜੀ ਹੈ ਸਮਝ ਨਾਲ ਵਧੀਆ ਆਟਾ ਜਿਹੜਾ ਹੈ ਉਸ ਦਾ ਇੰਤਜ਼ਾਮ ਕਰਦੇ ਆ ਜੀ। ਇਹ ਅਸਲ ਗੱਲ ਹੈ ਢਾਬਿਆਂ ਦੇ ਵਿੱਚ, ਤੁਸੀਂ ਕਰਿਓ ਇਸ ਗੱਲ ਤੇ ਉੱਤੇ ਕਮੈਂਟ ਕਿ ਅਕਸਰ ਜਿਹੜਾ ਮੈਦਾ ਮਿਕਸ ਚੀਜ਼ਾਂ ਮਿਲਦੀਆਂ, ਪਰ ਇੱਥੇ ਮਿਲਦਾ ਪਿਓਰ ਜਿਹੜਾ ਹੈ ਆਟਾ ਤੇ ਪਿਓਰ ਸਬਜ਼ੀਆਂ। ਤੁਹਾਡੀ ਇੱਕ ਖਾਸ ਦਾਲ ਹੈਗੀ ਹੈ, ਉਹ ਭੂਰੇ ਦੀ ਸਪੈਸ਼ਲ ਦਾਲ, ਉਹ ਬੜੀ ਜ਼ਬਰਦਸਤ ਹੈ।
ਸਰ ਅਸੀਂ ਕਾਫੀ ਦੇਰ ਲਾ ਕੇ ਨਾ ਦਾਲ ਉਹ ਹਾਰੇ ਟਾਈਪ ਤੇ ਬਣਾਉਣੇ, ਇਦਾਂ ਹੀ ਬਣਾਉਣੇ ਜਿਵੇਂ ਮੰਨ ਲਓ ਆਮ ਪੁਰਾਣੀ ਆਪਣੇ ਹਾਰੇ ਤੇ ਬਣਦੀ ਸੀਗੀ ਜੀ। ਹਾਂਜੀ, ਤੇ ਉਹ ਦਾਲ ਸੋ ਵਧੀਆ ਹੈਗੀ ਹੈ।
ਉਹ ਪੂਰੀ ਰਿੱਝਦੀ ਰਹਿੰਦੀ ਫਿਰ ਉਹ?
ਪੂਰੀ ਰਿੱਝਦੀ ਰਹਿੰਦੀ ਸਰ ਉਹ।
ਉਹ ਤਾਂ ਹੀ ਕਾਠੀ ਤੇ ਗਾੜੀ ਵੀ ਹੈ।
ਹਾਂਜੀ, ਤਾਂ ਹੀ ਉਹ ਥੋੜੀ ਪਿਓਰਿਟੀ ਹੈਗੀ ਹੈ ਸਰ ਉਹਦੇ ਵਿੱਚ ਕਰਕੇ।
ਇਹ ਭੂਰੇ ਦੀ ਸਪੈਸ਼ਲ ਦਾਲ ਕਿਸੇ ਬਜ਼ੁਰਗ ਨੇ ਦੱਸੀ ਵੀ ਇਦਾਂ ਬਣਾਉਣੀ ਹੈ, ਕਿੱਥੋਂ ਤੁਸੀਂ
ਨਹੀਂ ਸਰ, ਉਹ ਫਿਰ ਸਰ ਉਹ ਪਹਿਲਾਂ ਸਾਡੇ ਕੋਲੇ ਕਾਫੀ ਪੁਰਾਣੇ ਜਿਵੇਂ ਕਾਰੀਗਰ ਹੁੰਦੇ ਸੀ ਸਰ, ਉਹ ਬਣਾਉਂਦੇ ਸੀ, ਫਿਰ ਸਰ ਉਹ ਨਾਮ ਹੀ ਟਿਕ ਗਿਆ ਸਰ ਉਹਦਾ ਫਿਰ ਵੇਖ ਕੇ।
ਅੱਛਾ, ਉਹ ਨਾਮ ਟਿਕ ਗਿਆ, ਅੱਗੇ ਅੱਗੇ ਫਿਰ ਬਾਕੀਆਂ ਨੂੰ ਸਿਖਾਤੀ ਤੁਸੀਂ।
ਹਾਂਜੀ।
ਤੇ ਸਾਨੂੰ ਵੀ ਸਿਖਾ ਦਿਓ ਭੂਰੇ ਦੀ ਸਪੈਸ਼ਲ ਦਾਲ, ਅਸੀਂ ਘਰ ਬਣਾ ਕੇ ਟਰਾਈ ਕਰ ਲਾਂਗੇ।
ਸਿਖਾ ਦਿਆਂਗੇ ਸਰ।
ਵੈਸੇ ਤਾਂ ਠੀਕ ਹੈ, ਰੋਪੜ ਤੋਂ 16-17 ਕਿਲੋਮੀਟਰ ਬੈਠਦਾ ਮੇਰੇ ਖਿਆਲ, 16 ਕੁ ਕਿਲੋਮੀਟਰ।
ਹਾਂਜੀ ਸਰ, ਹਾਂਜੀ।
ਬਿਲਕੁਲ, ਲੋਕੇਸ਼ਨ ਰੋਪੜ ਤੋਂ 16 ਕੁ ਕਿਲੋਮੀਟਰ। ਬਾਈ ਜੀ, ਇੱਕ ਵਾਰੀ ਲੋਕੇਸ਼ਨ ਦੱਸ ਦਿਓ ਆਪਣੀ ਢਾਬੇ ਦੀ ਜੀ।
ਵੀਰ ਜੀ, ਰੋਪੜ ਤੋਂ 12 ਕਿਲੋਮੀਟਰ ਅੱਗੇ ਹੈ, ਮਨਾਲੀ ਰੋਡ ਤੇ ਹੈ ਜੀ।
ਅਨੰਦਪੁਰ ਸਰਸਾ ਨੰਗਲ ਪਿੰਡ ਹੈ ਸਰ, ਉਹਦੇ ਵਿੱਚ ਹੀ ਹੈ ਜੀ ਇਹ ਬਸ।
ਸਰਸਾ ਨੰਗਲ ਪਿੰਡ ਦੇ ਉੱਪਰ ਤੁਹਾਡੀ ਐਡਵਰਟਾਈਜ਼ਮੈਂਟ ਤਾਂ ਰੋਪੜ ਤੋਂ ਸ਼ੁਰੂ ਹੋ ਜਾਂਦੀ ਹੈ ਵੈਸੇ ਥੋੜ੍ਹਾ ਜਿਹਾ।
ਹਾਂ, ਪਿੰਡ ਦੀ ਜ਼ਮੀਨ ਹੈ। ਹਾਂਜੀ ਸਰ, ਅਸੀਂ ਥੋੜ੍ਹੇ ਲਾ ਰੱਖੇ ਹਾਂਜੀ, ਹੈਗੇ, ਇੱਕ ਦੋ ਲੱਗੇ ਸਰ।
ਕੋਈ ਸਾਈਨ ਬੋਰਡ ਤੁਹਾਡੇ ਲੱਗੇ ਹੈ? ਕੁੱਲੂ ਮਨਾਲੀ ਵਾਲੇ ਜਿਹੜੇ ਸਾਰੇ ਕਸਟਮਰ ਜੀ ਤੁਸੀਂ ਬੰਨ੍ਹ ਕੇ ਰੱਖਤੇ, ਲੋਕਾਂ ਦੇ ਦਿਲ ਨੂੰ ਜਿੱਤ ਲਿਆ। ਬਣ ਗਈ ਗੱਲ ਜੀ।
Thank you sir, Thank you sir.
ਆਹ ਬਣੀ ਜੀ ਗੱਲ। ਬਿਲਕੁਲ, ਮੈਂ ਅਕਸਰ ਕਹਿੰਦਾ ਜੀ ਅਸੀਂ ਅਸਲੀ ਹੀਰੋ ਕਵਰ ਕਰਦੇ ਹਾਂ, ਜਿਹੜੇ ਸ਼ੌਕ ਨਾਲ ਕੰਮ ਕਰਦੇ।
ਠੀਕ ਹੈ, ਠੀਕ ਹੈ ਸਰ।
ਦੇਖੋ, ਅੱਜ ਦੇਸ਼ਾਂ ਵਿਦੇਸ਼ਾਂ 'ਚ ਭੱਜਣ ਦੀ ਹੋੜ ਚੱਲ ਰਹੀ ਹੈ, ਕੋਈ ਕੈਨੇਡਾ ਜਾ ਰਿਹਾ, ਕੋਈ ਅਮਰੀਕਾ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਤੇ ਤੁਸੀਂ ਇੱਥੇ ਇੰਨਾ ਜ਼ਬਰਦਸਤ ਕੰਮ ਕਰ ਦਿੱਤਾ।
ਹਾਂਜੀ। ਹਾਂਜੀ।
ਕਹਿੰਦੇ ਜਿਸ ਨੂੰ ਜਿਉਣ ਦਾ ਹੈ ਸਲੀਕਾ, ਉਹਦਾ ਇੱਥੇ ਹੀ ਹੈ ਅਮਰੀਕਾ। ਤਾਂ ਤੁਸੀਂ ਇੰਨਾ ਟੌਪ ਦਾ ਇੱਥੇ ਕੰਮ ਕੀਤਾ, ਸਲੂਟ ਬਣਦਾ ਜੀ ਤੁਹਾਨੂੰ।
ਠੀਕ ਹੈ ਸਰ, ਬਹੁਤ ਸਿਆਣੀ ਗੱਲ ਹੈ sir. Thank you sir, thank you, thank you.
ਆਪਾਂ ਹੁਣ ਦਿਖਾਉਂਦੇ ਹਾਂ ਜੀ, ਨਾਲ ਹੀ ਲੈਂਦੇ ਹਾਂ ਰਿਵਿਊ ਲੋਕਾਂ ਦੇ ਜੀ।
ਹਾਂਜੀ ਹਾਂ ਹਾਂਜੀ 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 ਸਰ,
ਹਾਂਜੀ
ਢਾਬਾ ਭਾਜੀ ਸਭ ਤੋਂ ਬੈਸਟ ਹੈ ਜੀ। ਅਸੀਂ ਆਏ ਡੇਰਾਬੱਸੀ ਤੋਂ, ਹਸਪੀਟਲ ਗਏ ਸੀ ਤੇ ਇੱਕ ਪਹਿਲਾਂ ਵੀ ਬੜੀ ਵਾਰ ਆਪਾਂ ਇੱਥੇ ਬ੍ਰੇਕ ਮਾਰਦੇ, ਇੱਧਰੋਂ ਚੰਡੀਗੜ੍ਹ ਜਾਣਾ ਤਾਂ ਵੀ ਇੱਥੋਂ ਬ੍ਰੇਕ ਮਾਰਨੀ ਹੈ, ਇੱਥੇ ਖਾਣਾ ਪੀਣਾ।
ਜੀ।
ਹੁਣ ਆਪਾਂ ਡੇਰਾਬੱਸੀ ਤੋਂ ਭੁੱਖ ਜਦ ਕਿ ਲੱਗੀ ਸੀ ਬੜੇ ਟਾਈਮ ਦੀ, ਪਰ ਫਿਰ ਵੀ ਸੋਚਿਆ ਜਿਹੜਾ ਸਵਾਦ ਹੈ ਨਾ ਇੱਥੋਂ ਦਾ ਸਵਾਦ ਇੱਥੇ ਹੀ ਹੈ। ਬਹੁਤ ਵਧੀਆ ਭਾਜੀ, ਸਭ ਕੁਝ ਬੈਸਟ ਹੈ, ਸਰਵਿਸ ਬੈਸਟ ਹੈ, ਮਤਲਬ ਪੂਰਾ ਸਿਸਟਮ ਓਕੇ ਹੈ।
ਓਕੇ ਲੱਗ ਰਿਹਾ ਤੁਹਾਨੂੰ ਬਿਲਕੁਲ।
ਪੂਰਾ ਓਕੇ ਹੈ।
ਜਦੋਂ ਕੋਈ ਪੰਜਾਬੀ ਬਾਈ ਵਧੀਆ ਕੰਮ ਕਰਦੇ ਹੁਣ ਤਾਂ ਕਿੱਦਾਂ ਦਾ ਲੱਗਦਾ? ਬੀਇੰਗ ਪੰਜਾਬੀ ਤੁਸੀਂ ਕੀ ਕਹਿੰਦੇ ਹੋ ਜੀ?
ਭਾਜੀ ਅਸੀਂ ਤਾਂ ਆਪ ਕਹਿੰਦੇ, ਹੁਣ ਆਪਾਂ ਦਿੱਲੀ ਜਾਂਦੇ, ਉੱਥੇ ਇੱਕ ਅਮਰੀਕ ਢਾਬਾ ਭਾਜੀ ਸਭ ਤੋਂ, ਸਾਡੇ ਜਿੰਨੇ ਵੀ ਟੈਕਸੀ ਭਾਈ ਜਾ ਜਾਂਦਾ ਉੱਥੇ ਜਾ ਕੇ ਬ੍ਰੇਕ ਮਾਰਦਾ। ਕਿਉਂ? ਕਿਉਂਕਿ ਉਹ ਖਾਣ ਪੀਣ ਨੂੰ ਵਧੀਆ ਹੈ, ਸਰਵਿਸ ਵਧੀਆ। ਇੱਥੇ ਆਪਣੇ ਏਰੀਆ ਦੇ ਵਿੱਚ ਭਾਜੀ ਇਹ ਚੀਜ਼ ਖੁੱਲ੍ਹੀ ਹੈ, ਸਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਆਪਾਂ ਜਿਹੜੇ ਲੋਕਲ ਕਿਤੇ ਵੀ ਜਾਂ ਕਿਸੇ ਦੀ ਇੱਛਾ ਜਾਂ ਫੈਮਿਲੀ ਨਾਲ ਆਉਣ ਦੀ ਹੈ ਜਾਂ ਵੈਸੇ ਕੋਈ ਚੰਡੀਗੜ੍ਹ ਤੋਂ ਅਪ ਡਾਊਨ ਕਰਦਾ, ਉਹਨੂੰ ਇੱਥੇ ਆ ਕੇ ਬ੍ਰੇਕ ਮਾਰ ਕੇ ਇੱਕ ਵਾਰ ਇਹਨਾਂ ਦਾ ਸਵਾਦ ਚੱਖਣਾ ਚਾਹੀਦਾ।
ਅੱਜ ਕੱਲ੍ਹ ਇੱਕ ਮੁੱਦਾ ਚੱਲ ਰਿਹਾ ਨੇ, ਪੰਜਾਬੀ ਕੰਮ ਨਹੀਂ ਕਰਦੇ, ਪੰਜਾਬੀ ਬਾਹਰ ਭੱਜਦੇ ਜਾ ਰਹੇ ਆ। ਉਸ ਪੁਆਇੰਟ ਆਫ View ਦੇ ਨਾਲ ਪੁੱਛ ਰਿਹਾ ਤੁਹਾਡੇ ਤੋਂ, ਤੁਹਾਡਾ ਕੀ ਕਹਿਣਾ ਜੀ?
ਭਾਜੀ ਕੁਛ ਪਰਸੈਂਟ ਤੱਕ ਸਹੀ ਹੈ, ਪਰ ਮਿਹਨਤ ਜੇ ਆਪਾਂ ਕਰਾਂਗੇ ਤਾਂ ਭਾਜੀ ਉਹ ਕਦੇ ਅਸਫਲ ਨਹੀਂ ਜਾਂਦੀ। ਮਿਹਨਤ ਕਦੇ ਅਸਫਲ ਨਹੀਂ ਜਾਊਗੀ ਜੇ ਆਪਾਂ ਮਨ ਲਾ ਕੇ ਕੰਮ ਕਰਾਂਗੇ। ਇਹਨਾਂ ਨੇ ਵਧੀਆ ਸਾਰੀ ਲੋਕੇਸ਼ਨ ਵਧੀਆ ਹੈ, ਪਾਰਕਿੰਗ ਬਹੁਤ ਵਧੀਆ ਇਹਨਾਂ ਦੀ, ਸਭ ਤੋਂ ਬੈਸਟ ਹੈ ਜਿਹੜਾ ਖਾਣ ਦਾ ਬਹੁਤ ਵਧੀਆ ਭਾਜੀ। ਰੋਟੀ ਵੀ ਤੁਸੀਂ ਦੇਖੋਗੇ ਵਧੀਆ ਆਟੇ ਦੀ ਰੋਟੀ ਹੈ, ਵਧੀਆ ਹੈ ਸਭ ਕੁਝ।
ਅਸਲ ਗੱਲ ਹੈ ਵੀ ਆਟਾ ਜਿਹੜਾ ਬੜਾ ਦੇਸੀ ਯੂਜ਼ ਕਰਦੇ ਆ।
ਹਾਂ, ਆਟੇ ਦੇ ਯੂਜ਼ ਕਰਦੇ, ਆਟੇ ਦੀ ਰੋਟੀ ਵਧੀਆ। ਮੈਦੇ ਵਾਲਾ ਤੁਹਾਨੂੰ ਪਤਾ ਹੀ ਹੈ ਬਿਮਾਰੀ ਦਾ ਘਰ, ਪਰ ਇਹ ਆਟਾ ਇਹਨਾਂ ਦਾ ਰੋਟੀ ਵਾਲਾ ਬੜਾ ਵਧੀਆ ਸਿਸਟਮ ਹੈ ਜੀ।
ਆ ਦੇਖਿਆ ਜੀ ਰਿਵਿਊ, ਬਿਲਕੁਲ ਜਿਹੜੀ ਗੱਲ ਮੈਨੂੰ ਪਸੰਦ ਸੀ ਉਹੀ ਗੱਲ ਜਿਹੜੀ ਇੱਥੇ ਦੇ ਗ੍ਰਾਹਕ ਜਿਹੜੇ ਇੱਥੇ ਬੈਠ ਕੇ ਖਾਣਾ ਖਾ ਰਹੇ ਨੇ ਉਹਨਾਂ ਨੂੰ ਪਸੰਦ ਹੈ। ਉਹ ਵੀ ਇਹੀ ਕਹਿ ਰਹੇ ਜੀ ਵੀ ਆਟਾ ਦੇਸੀ ਹੈ।
ਹਾਂਜੀ, ਨਹੀਂ ਆਟਾ।
ਅਸਲ ਗੱਲ USP। ਬਾਈ ਜੀ ਹੁਣ ਇੱਕ ਵਾਅਦਾ ਕਰ ਦਿਓ, ਆਟਾ ਨਾ ਹੋਰ ਯੂਜ਼ ਕਰਿਓ ਕਦੀ, ਇਹ ਨਾ ਹੋਵੇ ਸਾਡਾ ਵੀਡੀਓ ਬਣ ਗਿਆ ਮੁੜ ਕੇ ਫੇਰ ਆਟਾ ਦੂਆ ਹੋਵੇ।
ਹਾਂਜੀ, ਨਹੀਂ ਨਹੀਂ ਸਰ, ਮਤਲਬ ਨਹੀਂ ਇਹ ਤੋਂ ਨਹੀਂ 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 ਸਰ, ਤੁਹਾਨੂੰ ਕਦੇ ਕੋਈ ਉਲਾਂਭਾ ਨਹੀਂ ਆਊਗਾ, ਕਦੇ ਵੀ ਤੁਸੀਂ ਕਦੇ ਵੀ ਬਾਅਦ ਤੁਸੀਂ ਆਓਗੇ ਤੁਹਾਨੂੰ ਲੱਗੂਗਾ ਵੀ ਠੀਕ ਹੈ, ਇਹੀ ਮਿਲੂਗਾ ਸਰ।
ਆਟਾ ਦੇਸੀ ਮਿਲੂਗਾ, ਗੋਲ ਚੱਕੀ ਦਾ ਆਟਾ, ਬਡਾਲੀ ਵਾਲੀ ਚੱਕੀ ਦਾ ਆਟਾ ਜੀ।
ਹਾਂਜੀ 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 ਸਰ, ਬਿਲਕੁਲ ਸਰ।
ਆ ਲੋ ਭਾਜੀ ਨਾਲ ਗੱਲ ਕਰਦੇ। ਭਾਜੀ ਸਤਿ ਸ਼੍ਰੀ ਅਕਾਲ ਜੀ, ਕੀ ਰਿਵਿਊ ਦਿੰਦੇ ਜੀ ਭੂਰੇ ਦੇ ਢਾਬੇ ਬਾਰੇ ਜੀ, ਕੀ ਕਹਿੰਦੇ ਜੀ?
ਸਤਿ ਸ਼੍ਰੀ ਅਕਾਲ ਜੀ। ਬੈਸਟ ਹੈ ਜੀ, 5 ਸਟਾਰ ਰੇਟਿੰਗ ਹੈ। ਫਸਟ ਟਾਈਮ ਆਇਆ ਵੈਸੇ ਅਸੀਂ ਅੱਜ ਇੱਧਰ ਨੂੰ ਨਾ, ਕਿਉਂਕਿ ਇਹਨਾਂ ਦਾ ਢਾਬਾ ਅਸੀਂ ਚੁੰਨੀ ਰੋਡ ਤੇ ਵੀ ਪਹਿਲਾਂ ਦੇਖਿਆ, ਟਰਾਈ ਕੀਤਾ ਸੀ।
ਜੀ।
ਸੋ ਫਿਰ ਇੱਕ ਪੰਜਾਬੀ BHURE DA DHABA ਤਾਂ ਪਹਿਲਾਂ ਹੀ ਫੇਮਸ ਆ, ਸੋ ਮੈਂ ਸੋਚਿਆ ਵੀ ਚਲੋ ਅੱਜ ਇੱਥੇ ਵੀ ਟਰਾਈ ਕਰਦੇ ਹਾਂ ਆਪਾਂ ਪਰੌਂਠੇ। ਹਾਲਾਂਕਿ ਅਸੀਂ ਅੱਗੇ ਰੁਕਣਾ ਸੀ, ਬਟ ਇਹ ਫਿਰ BHURE ਦੇ ਢਾਬੇ ਦੇ ਨਾਮ ਕਰਕੇ ਹੀ ਅਸੀਂ ਇੱਥੇ ਰੁਕ ਗਏ ਅੱਜ।
ਜੀ।
ਬਾਕੀ ਖਾਣਾ ਬਹੁਤ ਟੇਸਟੀ ਹੈ,
ਜਦੋਂ ਕੋਈ ਪੰਜਾਬੀ ਜਿਹੜਾ ਹੈ ਬੱਲੇ ਬੱਲੇ ਕਰਾਉਂਦਾ ਤਾਂ ਮਨ ਖੁਸ਼ ਹੋ ਜਾਂਦਾ, ਸਾਡਾ ਦਿਲ ਹੋ ਗਿਆ ਗਦ ਗਦ। ਸਾਡਾ ਚੈਨਲ ਹੈ ਬੱਲੇ ਬੱਲੇ ਤੇ ਬਾਈ ਜੀ ਨੇ ਵੀ ਕਰਾਈ ਹੋਈ ਬੱਲੇ ਬੱਲੇ। ਕਿਆ ਕਹਿੰਦੇ ਵੀ ਪੰਜਾਬੀਆਂ ਦੀ ਜ਼ੋਰ ਦੀ ਕਹਿ ਦਿਓ ਇੱਕ ਵਾਰੀ।
ਬੱਲੇ ਬੱਲੇ। ਬੱਲੇ ਬੱਲੇ।
ਹਾਂ, ਲਓ ਜੀ, ਪੰਜਾਬੀਆਂ ਦੀ ਬੱਲੇ ਬੱਲੇ, ਐਦਾਂ ਬਣਦੀ ਗੱਲ।
ਬਹੁਤ ਵਧੀਆ ਜੀ। ਹਾਂਜੀ।
ਵਧੀਆ ਲੱਗਿਆ?
ਹਾਂਜੀ।
ਕਿਆ ਖਾਸੀਅਤ ਹੈ?
ਖਾਸ ਸਾਫ ਸਫਾਈ, ਮਤਲਬ ਖਾਣਾ ਪੀਣਾ ਵਧੀਆ, ਫਰੈਸ਼ ਸਾਰਾ ਕੁਝ। ਹਾਂਜੀ।
ਢਾਬਿਆਂ ਦਾ ਸ਼ਹਿਰ ਕਹਿੰਦੇ ਭਰਤਗੜ੍ਹ, ਔਰ ਇਹ ਸਾਰੀ ਰੋਡ ਢਾਬਿਆਂ ਦੇ ਨਾਲ ਭਰਪੂਰ ਹੈ। ਰੋਪੜ ਤੋਂ ਚੱਲਦੇ ਆਪਾਂ ਕੀਰਤਪੁਰ ਸਾਹਿਬ ਤੱਕ ਢਾਬੇ ਹੀ ਢਾਬੇ ਮਿਲਦੇ ਜਾਂਦੇ ਹੈ, ਪਰ ਸੁਪਰ ਡੂਪਰ ਹਿੱਟ ਢਾਬਾ ਜਿਹੜਾ ਹੈ BHURE DA DHABA ਹੈ, ਨੰਬਰ 1 dhaba ਜੀ। ਔਰ ਤੁਸੀਂ ਗੱਡ ਤੇ ਝੰਡੇ ਦੀ ਫਤਿਹਗੜ੍ਹ ਸਾਹਿਬ 'ਚ ਵੀ ਹੈ ਤੇ ਰੋਪੜ ਆ ਕੇ ਜਿਹੜੇ ਤੁਸੀਂ ਝੰਡੇ ਗੱਡ ਤੇ, ਇਹ ਤਾਂ ਕਿਆ ਕਹਿਣੇ ਜੀ, ਕਿਆ ਕਮਾਲ ਦੀ ਗੱਲ ਕਰਦੀ। ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਥੋੜੀ ਜੀ ਸਿਫਾਰਿਸ਼ ਵੀ ਕਰ ਦਿਓ ਵੀ ਸਬਸਕ੍ਰਾਈਬ ਕਰ ਲਿਓ, ਵੱਧ ਤੋਂ ਵੱਧ ਸ਼ੇਅਰ ਕਰਨ ਜੀ।
ਹਾਂਜੀ ਸਰ, ਵੱਧ ਤੋਂ ਵੱਧ ਸ਼ੇਅਰ ਕਰਨਾ ਚੈਨਲ ਨੂੰ। ਸਰ ਬਹੁਤ ਮਿਹਨਤ ਕਰਦੇ ਆ, ਸਾਡੇ ਬਹੁਤ ਖਾਸ ਹੈਗੇ।
ਲਓ ਜੀ, ਹੁਣ ਬਣ ਗਈ ਗੱਲ। ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਤੁਸੀਂ? ਆ ਲਓ ਭੈਣ ਜੀ, ਜਾਂਦੇ ਜਾਂਦੇ ਜਾਂਦੇ, ਹਾਂਜੀ, ਚਾਹ ਦੇ ਬਾਰੇ ਕੀ ਕਹਿੰਦੇ ਜੀ?
ਚਾਹ ਹੈ ਜਿਹੜੀ ਬਹੁਤ, ਵੈਸੇ ਤਾਂ ਖਾਣਾ ਬਹੁਤ ਸਾਰੇ ਸਪੈਸ਼ਲ ਹੈ, ਬਹੁਤ ਵਧੀਆ ਹੈ ਤੇ ਕੋਈ ਮਸਾਲੇ ਵਗੈਰਾ ਦਾ ਟੇਸਟ ਨਹੀਂ ਆਉਂਦਾ ਤੇ ਖਾ ਕੇ ਐਵੇਂ ਨਹੀਂ ਲੱਗਦਾ ਵੀ ਆਪਾਂ ਨੇ ਕੁਝ ਅਲੱਗ ਖਾ ਲਿਆ ਜਾਂ ਗਲਤ ਖਾ ਲਿਆ। ਪਰ ਜਿਹੜੀ ਚਾਹ ਹੈ, ਚਾਹ ਜ਼ਬਰਦਸਤ ਹੈ।
ਚਾਹ 5 ਸਟਾਰ ਰੇਟਿੰਗ ਹੈ।
ਮੈਂ ਤਾਂ 5 ਸਟਾਰ ਤਾਂ ਕੁਝ ਵੀ ਨਹੀਂ।
ਕੁਝ ਵੀ ਨਹੀਂ ਹੈ।
ਹਾਂ, ਮੈਂ ਤਾਂ ਕਹਿੰਦੀ ਹਾਂ, ਮੈਂ ਤਾਂ 7 ਦਿੰਦੀ ਹਾਂ।
ਹਾਂ, ਉਹ ਨਾ ਬਾਹਰ ਗੱਲ ਕਰ ਰਹੇ ਸੀ, ਕਹਿੰਦੇ ਚਾਹ ਜਿਹੋ ਜੀ ਮਰਜ਼ੀ ਬਣਾਓ ਆਪ, ਜਿਵੇਂ ਘਰ ਬਣਾਉਂਦੇ ਆ ਉਦਾਂ ਦੀ ਬਣਾ ਦਾਂਗੇ, ਚੀਨੀ ਘੱਟ ਪਾਣੀ ਹੈ, ਵੱਧ ਪਾਣੀ ਨਹੀਂ ਪਾਣੀ, ਦੁੱਧ ਵੱਧ, ਪੱਤੀ ਘੱਟ, ਜਿੱਦਾਂ ਦੀ ਮਰਜ਼ੀ ਦੇ ਦਿਓ ਜੀ। ਆਹ ਤੁਸੀਂ ਪਹਿਲੀ ਵਾਰ ਆਏ ਤੁਸੀਂ ਇੱਥੇ?
ਨਹੀਂ, ਅਸੀਂ ਤਾਂ ਵੈਸੇ ਸਾਡਾ ਜਿਹੜਾ ਇਹਨਾਂ ਦਾ ਉਧਰ ਹੈ ਚੰਡੀਗੜ੍ਹ, ਉਹ ਤੇ ਆਉਂਦੇ ਜਾਂਦੇ ਰਹਿੰਦੇ ਆ।
ਫਤਿਹਗੜ੍ਹ ਸਾਹਿਬ ਵਾਲਾ ਜੀ।
ਹਾਂਜੀ, ਫਤਿਹਗੜ੍ਹ ਸਾਹਿਬ ਜਦੋਂ ਚੰਡੀਗੜ੍ਹ ਨੂੰ ਜਾਂਦੇ ਆ।
ਤਾਂ ਇਸ ਏਰੀਏ ਦੇ ਵਿੱਚ ਵੀ ਇਹਨਾਂ ਨੇ ਇੰਨਾ ਫੈਸਿਲਿਟੇਟ ਕਰਤਾ ਕਿ ਢਾਬਾ ਖੋਲ੍ਹਤਾ। ਕਿਆ ਕਹਿੰਦੇ ਜੀ ਤੁਸੀਂ?
ਅਸੀਂ ਅਨੰਦਪੁਰ ਸਾਹਿਬ ਤੋਂ ਆਏ ਸੀ ਤੇ ਪਰ ਅਸੀਂ ਨੇ ਸਿਰਫ ਇੱਥੇ ਖਾਣਾ ਖਾਣ ਦੇ ਮਾਰੇ, ਚਾਹ ਪੀਣ ਦੇ ਮਾਰੇ ਅਸੀਂ ਦੁਬਾਰਾ ਕੱਟ ਤੋਂ ਘੁੰਮ ਕੇ ਆਏ ਹਾਂ।
ਜੀ। ਅੱਛਾ, ਦੁਬਾਰਾ ਕੱਟ ਤੋਂ ਘੁੰਮ ਕੇ ਆ ਗਏ ਜੀ ਤੁਸੀਂ।
ਮੈਂ ਕਿਹਾ ਜੀ ਖਾਣਾ ਤਾਂ ਇੱਥੇ ਹੀ ਖਾਣਾ ਹੈ ਤੇ ਆਉਂਦੇ ਤਾਂ ਸਰਦਾਰ ਜੀ ਕਹਿੰਦੇ ਸੀ ਚੱਲ, ਮੈਂ ਕਿਹਾ ਨਹੀਂ ਨਹੀਂ, ਆਪਾਂ ਖਾ ਕੇ ਇੱਥੇ ਹੀ ਜਾਣਾ।
ਭੈਣ ਜੀ, ਅਸੀਂ ਸਾਡਾ ਜਿਹੜਾ ਚੈਨਲ ਹੈ ਨਾ ਜੀ, ਅਸੀਂ ਪੰਜਾਬੀ ਵਿਰਸੇ ਤੇ ਕੰਮ ਕਰਦੇ ਹਾਂ। ਜਦੋਂ ਕੋਈ ਪੰਜਾਬੀ ਵੀਰ ਜਿਹੜਾ ਹੈ ਵਧੀਆ ਕੰਮ ਕਰਦਾ ਹੋਵੇ ਜਾਂ ਪੰਜਾਬੀ ਭੈਣ ਵਧੀਆ ਕੰਮ ਕਰਦੀ ਹੋਵੇ, ਸਾਡਾ ਮਨ ਖੁਸ਼ ਹੁੰਦਾ, ਸਾਡੀ ਟੀਮ ਉੱਥੇ ਪਹੁੰਚ ਜਾਂਦੀ। ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ। ਚੈਨਲ ਦਾ ਨਾਮ ਹੈ Balle Balle films and records ਜੀ। YouTube ਤੇ ਵੀ ਹੈ, Facebook ਤੇ ਵੀ ਹੈਗੇ, Instagram ਤੇ ਵੀ ਹੈ ਜੀ। ਆਹੀ ਚੀਜ਼ ਨੂੰ ਕਵਰ ਕਰਦੇ ਹਾਂ। ਤੁਸੀਂ ਸਾਡਾ ਸਾਥ ਦਿੱਤਾ, ਸਾਡੀ ਗੱਲ ਦੇ ਵਿੱਚ ਹਾਂ ਚ ਹਾਂ ਮਿਲਾਈ, ਦਿਲੋਂ ਮਿਲਾਈ ਹੈ ਨਾ ਜੀ?
ਨਹੀਂ, ਦਿਲੋਂ ਮਿਲਾਈ, ਮੈਂ ਤਾਂ ਚਾਹੁੰਦੀ ਸੀ ਪਰ ਤੁਸੀਂ ਨਹੀਂ ਆਏ। ਮੈਂ ਚਾਹੁੰਦੀ ਸੀ ਮੈਂ ਤਾਂ ਚਾਹ ਦੀ ਐਡ ਜ਼ਰੂਰ ਕਰਾਂ। ਇਹ ਐਡ ਨਹੀਂ ਹੈਗੀ ਤੇ ਇੱਕ ਸਿਫਤ ਹੈ ਇਹਨਾਂ ਦੇ ਕੰਮ ਦੀ ਤੇ ਇਹਨਾਂ ਦੇ ਸਵਾਦ ਦੀ।
ਵਾਹ ਜੀ ਵਾਹ, ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਜੀ। ਆਹ ਦੇਖੋ ਜੀ, ਚਾਹ ਦੀ ਗੱਲ ਕੀਤੀ ਹੈ, ਚਾਹ ਕਹਿੰਦੇ ਬੜੀ ਜ਼ਬਰਦਸਤ ਹੈ। ਭਾਜੀ ਹੁਣ ਪੀ ਰਹੇ ਨੇ ਚਾਹ। ਭਾਜੀ ਕੀ ਹਾਲ ਚਾਲ ਹੈ? ਚਾਹ ਤੇ ਕੈਮਰਾ ਪਾਈ ਬਾਈ, ਐਨ ਚੰਗੀ ਤਰ੍ਹਾਂ ਕਲੋਜ਼। ਆਹ ਦੇਖੋ ਜੀ, ਚਾਹ ਦੀ ਬੜੀ ਸਿਫਤ ਹੋ ਰਹੀ। ਭਾਜੀ ਕੀ ਕਹਿੰਦੇ ਚਾਹ ਬਾਰੇ ਜੀ?
ਬਹੁਤ ਸਵਾਦ ਚਾਹ ਹੈ ਭਾਜੀ।
ਖਾਣਾ ਖਾ ਲਿਆ?
ਨਹੀਂ, ਚਾय ਪੀਤੀ ਹੈ ਜੀ।
ਚਾय ਪੀਤੀ ਹੈ?
ਹਾਂਜੀ।
ਇੱਥੇ ਦੀ ਕਿ ਭੂਰਾ ਸਪੈਸ਼ਲ ਦਾਲ ਬੜੀ ਮਸ਼ਹੂਰ ਹੈ ਜੀ।
ਜ਼ਰੂਰ ਖਾਵਾਂਗੇ ਜੀ, ਜ਼ਰੂਰ ਟਰਾਈ ਕਰਾਂਗੇ ਜੀ।
ਮੈਂ ਖਾਧੀ ਹੋਈ ਪਰਸਨਲੀ, ਤਾਂ ਕਹਿਣਾ ਜੀ।
ਹਾਂਜੀ, ਚਾਹ ਬਹੁਤ ਸਵਾਦ ਹੈ, ਚਾਹ ਇੱਕ ਘੁੱਟ ਭਰੀ ਸਵਾਦ ਆ ਗਿਆ ਜੀ।
ਸਵਾਦ ਆ ਗਿਆ ਜੀ?
ਆ ਗਿਆ ਜੀ।
ਆਹ ਬਣ ਗਈ ਜੀ ਗੱਲ। ਆਹ ਦੇਖੋ ਬਾਈ ਜੀ, ਆਹ ਜੀ, ਆਹ ਹੈ ਇਸ ਦੇ ਓਨਰ ਹੈ ਜੀ, ਇਹ ਸਰਦਾਰ ਭਰਪੂਰ ਸਿੰਘ ਜੀ, ਇਹ ਓਨਰ ਹੈ ਜੀ। ਇਹਨਾਂ ਦਾ ਦੇਖੋ ਕੰਮ ਜ਼ਬਰਦਸਤ ਹੈ, ਇਹਨਾਂ ਦੀ ਨਿਗਰਾਨੀ 'ਚ ਹੋ ਰਿਹਾ ਸਾਰਾ ਕੁਝ ਕੰਮ ਜੀ, ਇਹ ਖਾਸ ਗੱਲ ਹੈ ਜੀ।
ਬੜਾ ਵਧੀਆ ਕੰਮ ਹੈ ਜੀ, ਬਹੁਤ ਵਧੀਆ ਕੰਮ ਹੈ।
ਵਧੀਆ।
ਬਹੁਤ।
ਓਕੇ ਓਕੇ ਰਿਪੋਰਟ ਹੈ ਜੀ ਮੈਡਮ। ਲਓ ਜੀ, ਆਹ ਦੇਖੋ, ਇਹਨਾਂ ਦੇ ਕੋਲ ਸਟੇ ਦਾ ਪੂਰਾ ਪ੍ਰਬੰਧ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ, ਰੂਮਸ ਵੀ ਦਿਖਾਵਾਂਗੇ। 7-8 ਇਹਨਾਂ ਨੇ ਰੂਮਸ ਵੀ ਬਣਾਏ ਹੋਏ ਹੈ, ਜਿਹੜੇ ਕੁੱਲੂ ਮਨਾਲੀ ਜਾ ਰਹੇ ਜਾਂ ਆ ਰਹੇ ਹੈ, ਉਹਨਾਂ ਦਾ ਰਸਤੇ ਦੇ ਵਿੱਚ ਕੰਫਰਟੇਬਲ ਸਟੇ ਹੋ ਜਾਵੇ, ਉਹਦਾ ਪੂਰਾ ਸ਼ਾਨਦਾਰ, ਜਾਨਦਾਰ, ਵਜ਼ਨਦਾਰ, ਵਧੀਆ ਇੰਤਜ਼ਾਮ ਕੀਤਾ ਹੋਇਆ ਜੀ। ਆ ਐਡ ਔਨ ਮੈਨੂੰ ਆਂਦੇ ਦਿਖਾਤੇ ਸੀ ਰੂਮ ਉਹਨਾਂ ਨੇ ਜੀ।
ਅੱਛਾ, ਓਕੇ ਓਕੇ, ਦੇਖ ਲਿਓ ਸਰ ਤੁਸੀਂ?
ਹਾਂ, ਬਿਲਕੁਲ, ਬੜੇ ਜ਼ਬਰਦਸਤ ਲੱਗੇ।
ਸਰ, ਬਹੁਤ ਵਧੀਆ ਬਣਾਇਆ ਸੀ, ਖੁੱਲੇ ਡੁੱਲੇ ਬਣਾਏ ਸਰ, ਪੂਰੇ ਸਾਈਜ਼ ਬਹੁਤ ਵਧੀਆ ਬਣਾਇਆ ਹੈਗਾ ਸਰ ਕਰਕੇ।
ਲਓ ਜੀ।
ਹਾਂਜੀ ਸਰ, ਬਹੁਤ ਵਧੀਆ।
ਲਓ ਜੀ, ਬਾਈ ਜੀ ਨੂੰ ਦੇਖੋ ਦੇਸੀ ਚੀਜ਼ਾਂ ਦਾ ਸ਼ੌਕ ਹੈ, ਟਰੈਕਟਰ ਵੀ ਹੈ, ਮੰਜੇ ਵੀ ਮਿਲਣਗੇ, ਗੱਡੀਆਂ ਵੀ ਮਿਲਣਗੀਆਂ। ਆਹ ਖਾਸ ਹੈ ਜੀ, ਆਹ ਟਰੈਕਟਰਾਂ ਦਾ ਪੂਰਾ ਸ਼ੌਕ ਰੱਖਿਆ ਜੀ ਤੁਸੀਂ ਹੈ?
ਇਹ ਜੀ ਬਾਈ ਲਖਵਿੰਦਰ ਜੀ ਕੋਲੇ ਬਹੁਤ ਟਰੈਕਟਰ ਖੜੇ ਆ ਜੀ। ਘਰ ਵੀ ਬਹੁਤ ਖੜੇ ਆ 4x4 ਸਾਰੇ ਕਿਸਮਾਂ ਦੇ ਜੀ। ਪਰ ਦੋ ਤਿੰਨ ਸਰ ਇੱਥੇ ਲਿਆ ਕੇ ਲਾਤੇ ਜੀ ਸ਼ੌਂਕ ਨਾਲ। ਲੋਕ ਸਰ ਬੜੇ ਸ਼ੌਂਕ ਨਾਲ ਫੋਟੋ ਖਿਚਾਉਂਦੇ ਆ। ਕਈ ਲੋਕਾਂ ਨੂੰ ਪਤਾ ਨਹੀਂ ਸਰ ਵੀ ਟਰੈਕਟਰ ਕਿੱਦਾਂ ਦਾ ਹੁੰਦਾ, ਜਿਹੜੀਆਂ ਬਾਹਰੋਂ ਫੈਮਲੀਆਂ ਆਉਂਦੀਆਂ ਜੀ। ਤੇ ਉਹ ਲੋਕ ਬੜੇ ਪੀਂਘਾਂ ਬੜੀਆਂ ਝੂਟਦੇ ਆ ਸਰ ਜੀਪ ਤੇ, ਟਰੈਕਟਰ ਤੇ, ਲੋਕ ਬਹੁਤ ਸ਼ੌਂਕ ਨਾਲ ਫੋਟੋ ਲਗਵਾਉਂਦੇ ਆ ਸਰ।
ਉਹ ਜਿਹੜੇ ਕਮਾਲ ਦੀ ਗੱਲ, ਜੱਚ ਰਹੇ ਹੋ ਟਰੈਕਟਰ ਤੇ ਤੁਸੀਂ ਹੈ?
ਹਾਂਜੀ ਬਾਈ ਜੀ।
ਵਾਹ ਜੀ ਵਾਹ। ਪਿੱਛੇ BHURE DA DHABA ਦੇਖੋ ਜੀ, ਸਾਹਮਣੇ ਦਿਖ ਰਿਹਾ ਨਾਲ ਤੇ ਨਾਲ ਲੱਗਿਆ ਟਰੈਕਟਰ, ਜਿਸ ਥਾਂ ਤੇ ਟਰੈਕਟਰ ਸਿੱਧੇ ਹੀ ਲੱਗੇ ਆ। ਆਮ ਤੌਰ ਤੇ ਨਾ ਲੋਕਾਂ ਨੇ ਉਹ ਬੁੱਤ ਜੇ ਬਣਾ ਕੇ ਖੜੇ ਕੀਤੇ ਹੁੰਦੇ ਆ, ਤੁਸੀਂ ਤਾਂ ਓਰੀਜਨਲ ਗੱਡੀ ਲਿਆ ਕੇ ਖੜੀ ਕਰਤੀ।
ਹਾਂਜੀ।
ਵਾਹ ਜੀ ਵਾਹ, ਕਮਾਲ, thank you ਜੀ।
Thank you.
ਕਮਰੇ ਦਿਖਾਉਂਦੇ ਇਹਨਾਂ ਦੇ ਨਾਲੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆ, ਰੂਮਸ ਦੇ ਨਾਲ ਨਾਲ ਜਿਹੜਾ ਹੈ ਤੁਹਾਨੂੰ ਮੰਜੇ ਦਿਖਾਣੇ, ਮੰਜਿਆਂ ਦੇ ਪਾਵੇ ਨਹੀਂ ਮਿਲਦੇ ਜੀ। ਪੰਜਾਬੀ ਵਿਰਸੇ ਤੇ ਕੰਮ ਕਰਦੇ ਆ ਜੀ, ਆ ਜਿਹੜੇ ਪਾਵੇ ਦੇਖ ਕੇ ਤੁਹਾਡਾ ਨਜ਼ਾਰਾ ਆ ਗਿਆ ਜੀ। ਆਹ ਐਡੇ ਐਡੇ ਚੌੜੇ ਚੌੜੇ ਪਾਵੇ ਹੈ ਜੀ।
ਨਹੀਂ ਸਰ, ਹੁੰਦੇ ਸੀ ਪਹਿਲਾਂ ਘਰਾਂ ਦੇ ਵਿੱਚ ਜੀ ਸਰ, ਉਹ ਗਾਇਬ ਹੀ ਹੋ ਗਏ ਸਰ ਹੁਣ ਤਾਂ ਵੱਡੇ ਪਾਵੇ ਸਰ।
ਆਹ ਦੇਖੋ ਜੀ ਪਾਵੇ ਜੀ, ਆਹ ਮੰਜੇ ਦੇਸੀ ਵੀ ਰੱਖੇ ਹੋਏ ਆ, ਪੂਰਾ ਏਸੀ ਹਾਲ ਵੀ ਬਣਾਇਆ ਹੋਇਆ ਹੈ, ਫੈਮਿਲੀ ਹਾਲ ਵੀ ਬਣਾਇਆ ਤੇ ਦੇਸੀ ਜੁਗਾੜ ਵੀ ਇੱਥੇ ਐ ਬੈਠਣ ਦਾ ਸਿਸਟਮ ਵੀ ਰੱਖਿਆ ਹੋਇਆ ਜੀ। ਮੰਜੇ ਤੇ ਬੈਠ ਕੇ ਜੇਕਰ ਤੁਸੀਂ ਆਪਣੀ ਕੋਈ ਪੁਰਾਣੀ ਯਾਦ ਤਾਜ਼ਾ ਕਰਨਾ ਚਾਹੁੰਦੇ ਹੋ, ਉਹ ਬਚਪਨ ਦੇ ਦਿਨ ਯਾਦ ਕਰਨਾ ਚਾਹੁੰਦੇ ਹੋ ਤੇ ਬੇਬੇ ਤੇ ਮਾਤਾ ਜੀ ਦੇ ਮੰਜੇ ਜਿਹੜੇ ਹੈ ਹੁੰਦੇ ਸੀਗੇ ਪੁਰਾਣੇ ਬਜ਼ੁਰਗਾਂ ਦੇ, ਉਹਨਾਂ ਨੂੰ ਯਾਦ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਆ ਕੇ ਇਹ ਟੱਚ, ਇਹ ਫੀਲ ਵੀ ਲੈ ਸਕਦੇ ਹੋ। BHURE DA DHABA ਦੀ ਐਡ ਨਹੀਂ ਕਰ ਰਹੇ ਜੀ, ਸੱਚਾਈ ਦੱਸ ਰਹੇ ਹਾਂ। ਵਲੌਗ ਬਹੁਤ ਵਧੀਆ, ਰੂਮਸ ਦਿਖਾਉਂਦੇ ਆ, ਇਹਨਾਂ ਦੇ ਰੂਮਸ ਬੜੇ ਜ਼ਬਰਦਸਤ ਹੈ ਜੀ। ਆਓ ਚੱਲੀਏ, ਰੂਮਸ ਦਿਖਾਈਏ ਜੀ ਤੁਹਾਨੂੰ ਇਹਨਾਂ ਦੇ ਰੂਮਸ। ਵਾਓ, ਕਮਾਲ ਦੀ ਗੱਲ ਹੈ ਜੀ, ਬਹੁਤ ਜ਼ਬਰਦਸਤ ਫੁੱਲੀ ਏਸੀ ਰੂਮਸ। ਔਰ ਆਪ ਪੂਰਾ ਪਾਇਓ ਜੀ ਕੈਮਰਾ, ਦਿਖਾਓ ਜੀ ਕੱਲੀ ਕੱਲੀ ਚੀਜ਼ ਦੇਖੋ ਜੀ, ਬੈਡਿੰਗ ਤੇ ਇੰਟੀਰੀਅਰਸ ਇਸ ਰੂਮ ਦੇ ਸ਼ਾਨਦਾਰ ਬੱਲੇ ਬੱਲੇ ਕਰਾਈ ਹੋਈ ਜੀ, ਬਹੁਤ ਵਧੀਆ ਬਣਾਇਆ ਹੋਇਆ ਜੀ। ਔਰ ਇਹ ਰੂਮਸ ਦਾ ਸਾਈਜ਼ ਵੀ ਬੜਾ ਸਫੀਸ਼ੀਐਂਟ, ਬੜਾ ਵਧੀਆ ਹੈ। ਨੀਟ ਐਂਡ ਕਲੀਨ ਫਰਨੀਚਰ ਤੁਹਾਡਾ ਬੜਾ ਟੌਪ ਦਾ ਹੈ ਜੀ। ਕਿਆ ਕਹਿੰਦੇ ਜੀ, ਇਹ ਤੁਸੀਂ ਇਹ ਕਿਹਨਾਂ ਲੋਕਾਂ ਵਾਸਤੇ ਕੀ ਸੋਚ ਕੇ ਬਣਾਏ ਹੈ ਰੂਮਸ, ਤੁਹਾਡਾ ਕੀ ਆਈਡੀਆ ਸੀਗਾ ਜੀ?
ਸਰ, ਸਾਡੇ ਕੋਲ ਦੋ ਰੂਮ ਸੀਗੇ ਪਹਿਲਾਂ ਜੀ।
ਜੀ।
ਤੇ ਜਦੋਂ ਬਾਹਰਲੀਆਂ ਸਟੇਟਾਂ ਤੋਂ ਲੰਘਦੇ ਲੋਕ ਜੀ, ਉਹ ਰੁਕ ਜਾਂਦੇ ਸੀਗੇ ਸਟੇ ਕਰਨ ਲਈ। ਫਿਰ ਉਹਨਾਂ ਥੋੜਾ ਸਾਈਜ਼ ਛੋਟਾ ਸੀਗਾ ਸਰ। ਸਾਨੂੰ ਐਸੀ ਬਹੁਤ ਵਧੀਆ ਬਣਾ ਦਈਏ ਜੀ, ਜਿਹੜਾ ਅਗਲੇ ਦਾ ਰਹਿ ਕੇ ਮਨ ਖੁਸ਼ ਹੋ ਜੇ, ਵਧੀਆ ਲੱਗੇ ਉਹਨੂੰ ਵੀ ਯਾਰ ਪ੍ਰੋਪਰ ਮਤਲਬ ਵਧੀਆ ਜਗ੍ਹਾ ਤੇ ਰਿਹਾ ਸੀ ਕਰਕੇ ਵੇਖ ਕੇ।
food ਐਂਡ ਸਟੇ ਦੋਨੋਂ ਕਰਤੀਆਂ।
ਹਾਂ, ਬਿਲਕੁਲ ਸਰ, ਬਿਲਕੁਲ ਸਰ।
ਪੰਜਾਬ ਜਿਹੜਾ ਆਵੇ, ਕੁੱਲੂ ਮਨਾਲੀ ਜਾਵੇ ਤੇ ਰਸਤੇ 'ਚ ਪੰਜਾਬ 'ਚ ਰੁਕੇ ਔਰ ਸਰਸਾ ਨੰਗਲ ਭਰਤਗੜ੍ਹ ਦੇ ਨੇੜੇ ਢਾਬਿਆਂ ਦੇ ਕੋਲ ਰੁਕੇ ਤੇ ਭੂਰੇ ਦੇ ਢਾਬੇ ਤੇ ਰੁਕੇ ਤੇ ਜਾ ਕੇ ਗੁਣ ਗਾਵੇ ਹੈ ਜੀ ਵੀ ਖਾਣਾ ਵੀ ਵਧੀਆ ਤੇ ਸਭ ਤੋਂ ਵਧੀਆ ਫੋਟੋਆਂ ਫੋਟੋਆਂ ਵੀ ਵਧੀਆ ਖਿਚਾ ਹੋ ਗਈਆਂ ਤੇ ਨਾਲੇ ਜਿਹੜਾ ਹੈ ਰੂਮ ਬੜੇ ਜ਼ਬਰਦਸਤ ਜੀ।
ਹਾਂਜੀ, ਜਾ ਕੇ। ਹਾਂਜੀ। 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 ਹਾਂਜੀ ਸਰ, ਰੂਮ ਬਹੁਤ ਵਧੀਆ।
ਕਮਾਲ। ਕਿੰਨੇ ਰੂਮ ਹੈ ਜੀ ਇਹ ਟੋਟਲ?
11 ਰੂਮ ਆ ਸਰ ਸਾਡੇ ਕੋਲ।
11 ਰੂਮ ਤੁਸੀਂ ਕਰ ਦਿੱਤੇ ਹੈ।
ਹਾਂ, ਹਾਂਜੀ, ਕਰਤੇ ਸਰ, ਕਰਤੇ। ਤੁਹਾਡੇ ਵਾਸਤੇ ਖਾਣਾ ਆ ਗਿਆ ਜੀ, ਤੁਸੀਂ ਖਾ ਕੇ ਸਰ ਚੈੱਕ ਕਰਕੇ ਦੱਸਣਾ ਹੈਗਾ ਜੀ ਵੀ ਕਿਵੇਂ ਲੱਗਿਆ ਸਰ ਕਰਕੇ ਵੇਖ ਕੇ।
ਅਸੀਂ ਤਾਂ ਵੈਸੇ ਹੀ ਤੁਹਾਡੇ ਰੈਗੂਲਰ ਕਸਟਮਰਸ ਹੈਗੇ ਹਾਂ, ਆਉਂਦਾ ਰਹਿਣਾ ਮੈਂ ਜੀ ਇੱਥੇ, ਵਿਦ ਫੈਮਿਲੀ ਵੀ ਆਉਂਦੇ ਰਹਿੰਦੇ ਆ।
ਠੀਕ ਹੈ ਸਰ। ਠੀਕ ਹੈ। ਠੀਕ ਹੈ sir, thank you, thank you.
ਪਰ ਤੁਹਾਡੀ ਇਹ ਤੁਸੀਂ ਜਿਹੜਾ ਇੰਤਜ਼ਾਮ ਕੀਤਾ, ਸ਼ੁਕਰੀਆ ਇਸ ਦੇ ਲਈ।
ਹਾਂਜੀ। ਹਾਂਜੀ। Thank you sir,
ਲਓ ਜੀ, ਆ ਸਾਡਾ ਖਾਣਾ ਪਹੁੰਚ ਚੁੱਕਿਆ ਹੈ ਔਰ ਤੁਹਾਨੂੰ ਦਿੰਦੇ ਰਿਵਿਊ ਫੇਰ ਵੀ। ਹਾਲਾਂਕਿ ਮੈਂ ਕਈ ਵਾਰੀ ਇੱਥੇ ਆ ਚੁੱਕਿਆ, ਪਰ ਭਾਜੀ ਨੇ ਬੜੇ ਪਿਆਰ ਦੇ ਨਾਲ ਇੰਤਜ਼ਾਮ ਕੀਤਾ ਹੈ। ਬੈਠੋ ਭਾਜੀ, ਆਪਾਂ ਜਿਹੜਾ ਹੈ ਦਿਖਾਉਂਦੇ ਹਾਂ ਤੁਹਾਨੂੰ ਇਹਨਾਂ ਦੀ ਖਾਸ ਤੌਰ ਤੇ ਰੋਟੀ ਦਿਖਾਣੀ ਤੁਹਾਨੂੰ। ਲਓ ਜੀ, ਇਹ ਸਪੈਸ਼ਲ ਦਾਲ ਹੈ ਜੀ ਤੁਹਾਡੀ, ਹੈ ਜੀ, ਇਹ ਬੜੀ ਜ਼ਬਰਦਸਤ ਹੈ ਤੇ ਨਾਲ ਇੱਕ ਸਬਜ਼ੀ। ਦੇਖੋ, ਜ਼ਿਆਦਾ ਮੈਂ foodie ਨਹੀਂ ਹੈਗਾ, ਪਰ ਭੂਰੇ ਦੇ ਢਾਬੇ ਦਾ ਜਿਹੜਾ ਖਾਣਾ ਜਿਹੜਾ ਹੈ, ਇਹ ਜ਼ਰੂਰ ਇਸ ਦਾ ਰਿਵਿਊ ਖਾ ਕੇ ਦੇਵਾਂਗੇ। ਆਹ ਹੈ ਅਸਲ ਚੀਜ਼, ਦੇਖੋ ਜੀ, ਰੋਟੀ ਜਿਹੜੀ ਹੈ ਤਵੇ ਦੀ ਰੋਟੀ ਵੀ ਤੇ ਤੰਦੂਰ ਦੀ ਰੋਟੀ ਵੀ, ਦੋਹੇ ਰੋਟੀਆਂ ਮਿਲਦੀਆਂ ਜੀ ਇੱਥੇ। ਆਹ ਹੈ ਖਾਸ ਗੱਲ ਜੀ, ਦੇਸੀ ਆਟਾ ਜਿਹੜਾ ਹੈ ਜਿੱਥੇ ਹੁੰਦਾ ਨਾ ਜੀ, ਉੱਥੇ ਬਣਦੀ ਗੱਲ। ਤਵੇ ਦੀ ਰੋਟੀ, ਤੰਦੂਰੀ ਰੋਟੀ ਔਰ ਕਸਟਮਾਈਜ਼ ਕਰਕੇ ਉਸੇ ਸਮੇਂ ਫਰੈਸ਼ ਜਿਹੜੀਆਂ ਚੀਜ਼ਾਂ ਬਣਾ ਕੇ ਪੇਸ਼ ਕੀਤੀਆਂ ਜਾਂਦੀਆਂ ਜੀ। ਲਓ ਜੀ, ਜਦੋਂ ਓਨਰ ਦੇ ਨਾਲ ਬੈਠ ਕੇ ਖਾਣਾ ਖਾਈਏ ਨਾ ਜੀ, ਉਹਦੀ ਗੱਲ ਕੁਝ ਹੋਰ ਹੀ ਬਣ ਜਾਂਦੀ ਜੀ। ਬਹੁਤ ਵਧੀਆ ਜੀ, ਇਹ ਕਲਾਸ ਖਾਣਾ ਜੀ। ਕਿੱਦਾਂ ਦਾ ਲੱਗਿਆ ਵਲੌਗ, ਕਿੱਦਾਂ ਦੀ ਲੱਗੀ ਗੱਲਬਾਤ ਤੇ ਕਿੱਦਾਂ ਦਾ ਲੱਗਿਆ ਭੂਰੇ ਦਾ ਢਾਬਾ ਜੀ? ਔਰ ਜਰੂਰ ਕਮੈਂਟ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਪਿਆਰ ਬਣਾ ਕੇ ਰੱਖਿਓ। ਇਸੇ ਤਰੀਕੇ ਦੇ ਨਾਲ ਹੀ ਕੰਮ ਕਰਦੇ ਰਹਾਂਗੇ, ਇਸ ਗੱਲ ਦਾ ਸਾਡਾ ਵਾਅਦਾ ਹੈ।